ਪੰਜਾਬ ਸਰਕਾਰ ਵੱਲੋਂ ਮੋਹਾਲੀ ਸਾਈਬਰ ਸੈੱਲ ਦੀ ਇੱਕ ਇੰਸਪੈਕਟਰ ਅਮਨਜੋਤ ਕੌਰ ਵੱਲੋਂ ਦਿੱਤੀ ਸ਼ਿਕਾਇਤ ਤੋਂ ਬਾਅਦ ਹੁਣ ਇੱਕ ਤਿੰਨ ਮੈਂਬਰੀ ਸੀਨੀਅਰ ਪੁਲਿਸ ਅਫਸਰਾਂ ਦੀ ਅਗਵਾਈ ਦੇ ਵਿੱਚ SIT team ਦਾ ਗਠਨ ਕਰ ਦਿੱਤਾ ਗਿਆ। ਇਸ ਇੰਸਪੈਕਟਰ ਵੱਲੋਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਉਹਨਾਂ ਦੀ ਜੀਵਨ ਸਾਥਣ, ਜੋ ਕਿ ਬਤੌਰ IPS officer ਦੇ ਤੌਰ ਤੇ ਮੋਹਾਲੀ ਦੇ ਵਿੱਚ SP rank ਦੇ ਅਧਿਕਾਰੀ ਨੇ, ਉਹਨਾਂ ਦੇ ਖਿਲਾਫ ਗੰਭੀਰ ਦੋਸ਼ ਲਗਾਏ ਸਨ। ਹਾਲਾਂਕਿ ਜਿਸ ਦਿਨ ਇਹ ਚਿੱਠੀ ਵਾਇਰਲ ਹੋਈ ਸੀ, ਉਸੇ ਦਿਨ ਹੀ ਹਰਜੋਤ ਸਿੰਘ ਬੈਂਸ ਹੋਰਾਂ ਨੇ ਕਿਹਾ ਸੀ ਕਿ ਇੱਕ ਦਾਗੀ ਅਫਸਰ ਵੱਲੋਂ ਹੀ ਮੇਰੇ ਤੇ ਮੇਰੀ ਪਤਨੀ ਦੇ ਖਿਲਾਫ ਦੋਸ਼ ਲਗਾਏ ਗਏ ਨੇ, ਜੋ ਬੇਬੁਨਿਆਦ ਤੇ ਝੂਠੇ ਨੇ। ਅਗਰ ਫਿਰ ਵੀ ਸਰਕਾਰ ਜਾਂਚ ਕਰਵਾਉਣਗੇ ਨਿਰਪੱਖ, ਤੇ ਸਾਨੂੰ ਦੋਨਾਂ ਜਾਣਿਆਂ ਨੂੰ ਜਾਂਚ ਦਾ ਅਸੀਂ ਸਵਾਗਤ ਕਰਾਂਗੇ। ਮੈਂ ਅਰਵਿੰਦ ਕੇਜਰੀਵਾਲ ਦਾ ਇੱਕ ਇਮਾਨਦਾਰ ਸਿਪਾਹੀ ਹਾਂ ਤੇ ਹਰ ਤਰ੍ਹਾਂ ਦੀ ਨਿਰਪੱਖ ਜਾਂਚ ਕਰਵਾਉਣ ਵਾਸਤੇ ਸਵਾਗਤ ਕਰਾਂਗਾ ਤੇ ਮੇਰੀ ਪਤਨੀ ਵੀ ਇੱਕ ਬੇਦਾਗ IPS officer ਆ, ਪਰ ਇਸ ਦਾਗੀ ਇੰਸਪੈਕਟਰ ਵੱਲੋਂ ਜਿਹੜੇ ਦੋਸ਼ ਲਗਾਏ ਨੇ, ਉਹਨਾਂ ਦੇ ਦੋਸ਼ ਝੂਠੇ ਨੇ, ਬੇਬੁਨਿਆਦ ਨੇ ਤੇ ਅਸੀਂ ਉਸ ਦੇ ਖਿਲਾਫ ਮਾਨਹਾਨੀ ਦਾ ਕੇਸ ਵੀ ਦਰਜ ਕਰਾਂਗੇ ਤੇ ਨਾਲ ਦੀ ਨਾਲ ਹਰ ਤਰ੍ਹਾਂ ਦੀ ਜਾਂਚ ਦਾ ਸਵਾਗਤ ਵੀ ਕਰਾਂਗੇ। ਤੇ ਹੁਣ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਤਿੰਨ ਮੈਂਬਰੀ ਦੋਸ਼ਾਂ ਦੀ ਜਾਂਚ ਕਰਨ ਵਾਸਤੇ SIT team ਦਾ ਗਠਨ ਕਰ ਦਿੱਤਾ ਗਿਆ। ਅਮਨਜੋਤ ਕੌਰ ਨਾਮਕ ਇੰਸਪੈਕਟਰ ਰੈਂਕ ਦੀ ਇਸ ਮਹਿਲਾ ਅਧਿਕਾਰੀ ਵੱਲੋਂ ਪੰਜਾਬ ਦੇ DGP Gaurav Yadav ਨੂੰ ਇੱਕ ਲੰਮੀ ਚੌੜੀ ਚਿੱਠੀ ਲਿਖੀ ਗਈ ਸੀ ਤੇ ਉਸ ਤੋਂ ਬਾਅਦ ਮੋਹਾਲੀ ਦੇ SSP ਜਿਹੜੇ ਨਵੇਂ ਨੇ ਦੀਪਕ ਪਾਰੀਕ, ਉਹਨਾਂ ਨੂੰ ਵੀ DGP ਵੱਲੋਂ ਨੂੰ ਬੁਲਾਇਆ ਗਿਆ ਸੀ, ਜਿਸ ਤੋਂ ਬਾਅਦ ਸਾਡੇ ਜਾਣਕਾਰ ਦੱਸਦੇ ਸੀ ਕਿ ਇਸ ਮਸਲੇ ਦੇ ਵਿੱਚ ਪੰਜਾਬ ਦੇ DGP Gaurav Yadav ਵੱਲੋਂ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਨਾਲ ਵੀ ਗੱਲਬਾਤ ਕੀਤੀ ਗਈ ਸੀ ਤੇ ਹੁਣ ਇਸ ਮਸਲੇ ਤੇ ਤਿੰਨ ਮੈਂਬਰੀ SIT team ਦਾ ਗਠਨ ਕਰ ਦਿੱਤਾ ਗਿਆ। ਇਹ ਦੋਸ਼ ਲੱਗੇ ਸਨ ਹਰਜੋਤ ਸਿੰਘ ਬੈਂਸ ਤੇ ਉਹਨਾਂ ਦੀ IPS ਪਤਨੀ ਜੋਤੀ ਯਾਦਵ ਦੇ ਖਿਲਾਫ ਤੇ ਤਿੰਨ ਮੈਂਬਰੀ SIT ਦਾ ਗਠਨ ਕੀਤਾ ਗਿਆ। 100 ਕਰੋੜ ਰੁਪਏ ਦਾ ਸਾਈਬਰ ਸਕੈਮ ਦੱਸਿਆ ਜਾ ਰਿਹਾ ਸੀ ਇਸ ਇੰਸਪੈਕਟਰ ਅਮਨਜੋਤ ਕੌਰ ਵੱਲੋਂ ਤੇ ਜਿਹਦੇ 'ਚ ਦੋਸ਼ ਲਗਾਏ ਸੀ ਕਿ SP doctor Jyoti Yadav ਤੇ ਉਹਨਾਂ ਦੇ ਪਤੀ ਹਰਜੋਤ ਸਿੰਘ ਬੈਂਸ ਦੋਸ਼ੀ ਲੋਕਾਂ ਨੂੰ ਬਚਾ ਰਹੇ ਨੇ ਤੇ ਮੇਰੇ ਤੇ ਪ੍ਰੈਸ਼ਰ ਪਾ ਰਹੇ ਨੇ। ਇੱਕ ਮਾਮਲਾ ਪੁਰਾਣਾ ਹੈ, 9 ਜਨਵਰੀ 2023 ਦਾ। ਉਦੋਂ ਮੋਹਾਲੀ ਦੇ SSP doctor Sandeep Garg ਸਨ ਤੇ ਡਾਕਟਰ ਸੰਦੀਪ ਗਰਗ ਹੋਣਾਂ ਹੀ ਤਿੰਨ ਮੈਂਬਰੀ SIT team ਦਾ ਗਠਨ ਕੀਤਾ ਗਿਆ ਸੀ, ਜਿਸ ਦੇ ਵਿੱਚ SIT ਦੀ ਮੁਖੀ IPS officer doctor Jyoti Yadav ਨੂੰ ਬਣਾਇਆ ਗਿਆ ਸੀ। ਹੁਣ ਪੰਜਾਬ ਸਰਕਾਰ ਵੱਲੋਂ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਮਤਲਬ SIT ਦਾ ਗਠਨ ਕੀਤਾ ਗਿਆ। ਇਹ ਤਿੰਨ ਮੈਂਬਰੀ SIT, ਜਿਹਦੇ ਚ ADGP rank ਦੇ ਅਧਿਕਾਰੀ, IG rank ਦੇ ਅਧਿਕਾਰੀ ਤੇ SSP rank ਦੇ ਅਧਿਕਾਰੀ ਨੇ। ਇਹ ਤਿੰਨੇ ਆਫੀਸਰ ਹੁਣ 100 ਕਰੋੜ ਰੁਪਏ ਦਾ ਜਿਹੜਾ ਸਾਈਬਰ ਸਕੈਮ ਨਾਮ ਤੇ ਗੱਲ ਉੱਠੀ ਆ, ਦੋਸ਼ ਲੱਗੇ ਨੇ, ਇਹਨਾਂ ਦੋਸ਼ਾਂ ਦੀ ਜਾਂਚ ਕਰਨਗੇ ਤੇ ਲਾਜ਼ਮੀ ਤੌਰ ਤੇ ਇਹ ਹੁਣ SIT team ਨੇ ਹੁਣ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਇਹ ਜਿਹੜੇ ਦੋਸ਼ ਲਗਾਏ ਗਏ ਨੇ, ਜਿਨ੍ਹਾਂ ਦੋਸ਼ਾਂ ਨੂੰ ਹਰਜੋਤ ਸਿੰਘ ਬੈਂਸ ਰੱਦ ਕਰ ਚੁੱਕੇ ਨੇ, ਇਹ ਦੋਸ਼ District Cyber Crime Inspector Amanjot Kaur ਨੇ ਲਗਾਏ ਸੀ। ਉਹਨਾਂ ਦੀ ਹੀ ਚਿੱਠੀ ਜੋ ਉਹਨਾਂ ਵੱਲੋਂ ਪੰਜਾਬ ਦੇ DGP Gaurav Yadav ਨੂੰ ਲਿਖੀ ਗਈ ਸੀ, ਉਹ ਚਿੱਠੀ ਵਾਇਰਲ ਹੋਈ ਸੀ। ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ DGP Gaurav Yadav ਵੱਲੋਂ ਲਾਜ਼ਮੀ ਤੌਰ ਤੇ ਇਸ ਮਸਲੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਨਾਲ ਵੀ ਡਿਸਕਸ ਕੀਤਾ ਹੋਊਗਾ, ਕਿਉਂਕਿ ਜਿੱਥੇ ਮੁੱਖ ਮੰਤਰੀ ਬਤੌਰ ਮੁੱਖ ਮੰਤਰੀ bhagwant mann, ਜਿਨ੍ਹਾਂ ਕੋਲ ਗ੍ਰਹਿ ਵਿਭਾਗ ਦੀ ਵੀ ਜ਼ਿੰਮੇਵਾਰੀ ਆ ਔਰ ਮਸਲਾ ਕਿਉਂਕਿ ਹਾਈ ਪ੍ਰੋਫਾਈਲ ਆ, ਕਿਉਂਕਿ ਇੱਕ ਮੰਤਰੀ ਤੇ ਵੀ ਦੋਸ਼ ਲੱਗੇ ਨੇ, ਜਿਹੜੇ ਦੋਸ਼ ਜਿਹੜੇ ਨੇ ਹਰਜੋਤ ਸਿੰਘ ਬੈਂਸ ਹੋਣੀ ਰੱਦ ਕਰ ਚੁੱਕੇ ਨੇ। ਉਸ ਤੋਂ ਬਾਅਦ ਹੀ ਲੱਗ ਰਿਹਾ, ਮਹਿਸੂਸ ਕੀਤਾ ਜਾ ਰਿਹਾ ਕਿ ਪੰਜਾਬ ਦੇ DGP Gaurav Yadav ਵੱਲੋਂ ਜਿਹੜੀ 3 ਮੈਂਬਰੀ SIT team ਦਾ ਗਠਨ ਕੀਤਾ ਗਿਆ, ਉਹਦੇ 'ਚ ADGP rank ਦੇ ਅਧਿਕਾਰੀ ਵੀ ਨੀਰਜਾ, IG Ludhiana range Dhanpreet Kaur ਅਤੇ ਮੋਹਾਲੀ ਦੇ SSP ਦੀਪਕ ਪਾਰਿਕ ਨੂੰ ਸ਼ਾਮਲ ਕੀਤਾ ਗਿਆ। ਇਹ ਹੁਣ 3 ਮੈਂਬਰੀ, ਤਿੰਨੇ IPS officer ਨੇ, ਇੱਕ SSP rank ਦੇ ਅਧਿਕਾਰੀ, ਇੱਕ IG rank ਦੇ ਅਧਿਕਾਰੀ ਨੇ ਔਰ ਦੂਜੇ ਇੱਕ ADGP rank ਦੇ ਅਧਿਕਾਰੀ ਨੇ। ਸੀਨੀਅਰ ਪੁਲਿਸ ਅਫਸਰਾਂ ਦੀ SIT ਬਣੀ ਆ। ਇਹ ਹੁਣ ਉਹਨਾਂ ਦੋਸ਼ਾਂ ਦੀ ਜਾਂਚ ਕਰਨਗੇ ਜਿਹੜੇ ਇੰਸਪੈਕਟਰ ਰੈਂਕ ਦੀ ਅਧਿਕਾਰੀ ਅਮਨਜੋਤ ਕੌਰ ਵੱਲੋਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ SP doctor Jyoti Yadav ਤੇ ਲਗਾਏ ਸੀ। ਅਮਨਜੋਤ ਕੌਰ ਵੱਲੋਂ ਜਿਹੜੀ 100 ਕਰੋੜ ਰੁਪਏ ਸਾਈਬਰ ਸਕੈਮ ਦਾ ਨਾਮ ਦਿੱਤਾ ਗਿਆ, ਉਹਦੇ 'ਚ ਉਹਨਾਂ ਨੇ ਦੋਸ਼ ਲਗਾਏ ਸੀ। ਉਹਨਾਂ ਨੇ ਆਪਣੇ ਦੋਸ਼ਾਂ ਦੇ ਵਿੱਚ ਕਿਹਾ ਸੀ ਕਿ ਇਸ ਮਸਲੇ ਦੇ ਵਿੱਚ ਦਬਾਅ ਪਾਇਆ ਜਾ ਰਿਹਾ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਚਾਉਣ ਵਾਸਤੇ। ਇੱਥੋਂ ਤੱਕ ਕਿ ਉਹਨਾਂ ਨੂੰ ਬੁਲਾਇਆ ਵੀ ਗਿਆ ਸੀ, ਧਮਕਾਇਆ ਵੀ ਗਿਆ ਸੀ, ਡਰਾਇਆ ਵੀ ਗਿਆ ਸੀ ਤੇ ਇੱਥੋਂ ਤੱਕ ਕਹਿ ਦਿੱਤਾ ਗਿਆ ਸੀ ਕਿ ਤੁਸੀਂ ਇਸ ਕੇਸ ਤੋਂ ਪਾਸੇ ਹਟ ਜਾਓ। ਉਹਨਾਂ ਨੇ ਇਹ ਵੀ ਚਿੱਠੀ ਦੇ ਵਿੱਚ ਲਿਖਿਆ ਸੀ ਕਿ ਜਿਹੜੇ ਕਥਿਤ ਦੋਸ਼ੀ ਨੇ ਉਹ ਵੀ ਨੰਗਲ ਦੇ ਰਹਿਣ ਵਾਲੇ ਨੇ ਤੇ ਜਿਨ੍ਹਾਂ ਦੇ ਸਬੰਧ ਸਿੱਖਿਆ ਮੰਤਰੀ ਦੇ ਨਾਲ ਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਮੋਹਾਲੀ ਪੁਲਿਸ ਨੇ ਇਸ ਮਸਲੇ ਦੇ ਵਿੱਚ ਜਾਂਚ ਜਿਹੜੀ ਕਰਨੀ ਚਾਹੀਦੀ ਸੀ ਉਹ ਨਹੀਂ ਕੀਤੀ। ਕੇਸ ਕਾਫੀ ਸੀਰੀਅਸ ਹੈ ਕਿਉਂਕਿ ਸਾਈਬਰ ਦੇ ਨਾਲ ਜੁੜਿਆ ਹੈ ਔਰ ਅਮਨਜੋਤ ਕੌਰ ਹੋਣਾ ਨੇ ਕਿਹਾ ਸੀ ਕਿ ਇਸ ਮਾਮਲੇ ਦੀ ਜਾਂਚ ਜਾਂ ਤੇ ਬਿਊਰੋ ਆਫ ਇਨਵੈਸਟੀਗੇਸ਼ਨ ਕਰੇ, BOI ਕਰੇ, ਪੰਜਾਬ ਪੁਲਿਸ ਦਾ ਜਿਹੜਾ ਇਨਵੈਸਟੀਗੇਸ਼ਨ ਹੋਵੇਗਾ, ਜਾਂ ਸਾਈਬਰ ਸੈੱਲ ਕਰੇ। ਤੇ ਹੁਣ ਪੰਜਾਬ ਦੇ DGP Gaurav Yadav ਨੇ ਸਾਈਬਰ ਸੈੱਲ ਦੇ ਹੀ ਜਿਹੜੇ ਸਟੇਟ ਸਾਈਬਰ ਸੈੱਲ ਦੇ ਮੁਖੀ ਨੇ ਵੀ ਨੀਰਜਾ, ਉਹਨਾਂ ਨੂੰ ਇਹ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਹੁਣ SIT ਬਣਾ ਦਿੱਤੀ ਗਈ ਹੈ। ਹੁਣ ਅਮਨਜੋਤ ਕੌਰ ਹੋਣਾ ਜਿਹੜੀ ਚਿੱਠੀ ਲਿਖੀ ਸੀ ਉਹਦੇ 'ਚ ਦੱਸਿਆ ਕਿ ਵਿਜੇ ਰਾਏ ਕਪੂਰੀਆ ਜਿਹੜੇ ਨੰਗਲ ਦੇ ਰਹਿਣ ਵਾਲੇ ਨੇ, ਉਹ ਇਸ ਕੇਸ ਦੇ ਇਸ ਪੂਰੀ 100 ਕਰੋੜ ਜਿਹੜਾ ਸਾਈਬਰ ਫਰਾਡ ਆ, ਉਹਦੇ ਮਾਸਟਰ ਮਾਈਂਡ ਨੇ, ਜਿਸ ਕਰਕੇ ਉਹਨਾਂ ਨੂੰ ਜਿਹੜਾ ਇਹ ਬਚਾਉਣ ਦੇ ਯਤਨ ਕੀਤੇ ਜਾ ਰਹੇ ਨੇ। ਇੰਸਪੈਕਟਰ amanjot kaur ਵੱਲੋਂ ਜਿਹੜੇ ਚਿੱਠੀ ਲਿਖੀ ਗਈ ਸੀ, ਉਹਦੇ 'ਚ ਦੱਸਿਆ ਸੀ ਕਿ 9 ਜਨਵਰੀ 2024 ਨੂੰ ਉਹ ਮੋਹਾਲੀ ਡਿਸਟ੍ਰਿਕਟ ਸਾਈਬਰ ਸੈੱਲ ਦੇ ਇੰਚਾਰਜ ਸੀ। 76 ਸੈਕਟਰ ਵਿੱਚ ਉਹਨਾਂ ਦਾ ਆਫਰ ਸੀ। ਇੱਕ ਉਹਨਾਂ ਨੂੰ ਸੂਹ ਮਿਲੀ ਸੀ, ਸੀਕਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਮੋਹਾਲੀ 'ਚ ਇੱਕ fake call center ਚੱਲ ਰਿਹਾ ਜੋ ਵਿਜੇ ਰਾਜ ਕਪੂਰੀਆ ਵੱਲੋਂ ਚਲਾਇਆ ਜਾ ਰਿਹਾ। ਉਸ ਸੈਂਟਰ ਦੇ ਵਿੱਚ 100 ਤੋਂ ਜ਼ਿਆਦਾ ਜਿਹੜੇ ਵਰਕਰ ਨੇ ਉਹ ਕੰਮ ਕਰ ਰਹੇ ਨੇ ਔਰ 500 ਸਕੁਅਰ ਫੁੱਟ ਦੇ ਵਿੱਚ ਇਹ ਬੇਸਮੈਂਟ ਦੇ ਵਿੱਚ ਚੱਲ ਰਿਹਾ ਸੀ, ਜਿਹੜਾ ਇੱਕ ਰੈਜ਼ੀਡੈਂਸ਼ੀਅਲ ਏਰੀਆ ਸੈਕਟਰ ਮੋਹਾਲੀ ਦੇ 108 ਵਿੱਚ ਚੱਲ ਰਿਹਾ ਸੀ। ਔਰ ਇਹ ਦਿਨ ਦਿਹਾੜੇ ਇਹਨਾਂ ਨੂੰ ਇੱਕ ਰੇਡ ਕੀਤੀ ਹੈ, ਫਿਰ ਗ੍ਰਿਫਤਾਰ ਕੀਤਾ ਗਿਆ ਸੀ ਔਰ ਮੋਹਾਲੀ ਜਿਹੜਾ ਪੁਲਿਸ ਸਟੇਸ਼ਨ ਸੁਹਾਣਾ, ਉੱਥੇ ਜਿਹੜਾ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ। ਔਰ ਇਹ ਵੀ ਉਹਨਾਂ ਨੇ ਇਲਜ਼ਾਮ ਲਗਾਏ ਸੀ ਕਿ ਜਿਹੜਾ ਵਿਜੇ ਰਾਜ ਕਪੂਰੀਆ ਵਾ, ਉਹਦਾ ਜਿਹੜਾ ਸਟਾਫ ਆ ਉਹ ਫਸਟ ਫਲੋਰ ਤੇ ਜਿਹੜਾ ਬੈਠਦਾ, ਜਦ ਕਿ ਬਾਕੀ ਜਿਹੜਾ ਸਟਾਫ ਆ ਉਹ ਬੇਸਮੈਂਟ 'ਚ ਬੈਠਦਾ ਸੀ। ਉਹਨਾਂ ਇਹ ਵੀ ਕਿਹਾ ਕਿ ਇੱਥੋਂ ਤੱਕ ਵਿਜੇ ਰਾਜ ਕਪੂਰੀਆ ਨੇ ਜਦੋਂ ਉਹ ਪੁਲਿਸ ਦੀ ਟੀਮ ਗਈ ਹੈ ਤੇ ਉਹਨਾਂ ਨੇ ਆਪਣੇ ਸਟਾਫ ਨੂੰ ਮੇਰੇ ਸਾਹਮਣੇ ਹੀ ਕਹਿ ਦਿੱਤਾ ਸੀ ਕਿ ਸਾਰੇ ਸਿਸਟਮ ਬੰਦ ਕਰ ਦਿਓ, ਕੋਈ ਆਪਰੇਟ ਨਹੀਂ ਕਰਦਾ, ਸਰਵਰ ਵਗੈਰਾ ਸਾਰੇ ਬੰਦ ਕਰ ਦਿੱਤੇ ਸੀ। ਔਰ ਇਹ ਵੀ ਉਹਨਾਂ ਨੇ ਦੱਸਿਆ ਸੀ ਕਿ ਇਹਨਾਂ ਦੇ ਖਿਲਾਫ FIR number 9 2024 under section 420, 120 B IPC ਅਤੇ IT act ਦੀ ਧਾਰਾ 66 ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ 'ਚ ਵਿਜੇ ਰਾਜ ਕਪੂਰੀਆ, ਵਰਿੰਦਰ ਰਾਜ ਕਪੂਰੀਆ, ਸੰਕੇਤ ਸੋਨੂ, ਰਜਤ ਕਪੂਰ, ਨਿਖਿਲ ਕਪਲ, ਇਹਨਾਂ ਦੇ ਖਿਲਾਫ ਜਿਹੜਾ ਕੇਸ ਰਜਿਸਟਰਡ ਕੀਤਾ ਗਿਆ ਸੀ। ਔਰ ਵਰਿੰਦਰ ਰਾਜ ਕਪੂਰੀਆ ਨੂੰ ਜਿਹੜਾ ਵਾ ਉਹ ਫੜਿਆ ਗਿਆ ਸੀ, ਸੰਕੇਤ ਤੇ ਵਿਜੇ ਰਾਜ ਕਪੂਰੀਆ ਬਾਕੀ ਭੱਜ ਗਏ ਸੀ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਇਲਾਕਾ ਜਿਹੜਾ ਮੈਜਿਸਟ੍ਰੇਟ ਦੇ ਵਿੱਚ ਵੀ ਸਾਹਮਣੇ ਪੇਸ਼ ਕੀਤਾ ਗਿਆ ਸੀ, ਜਿਨ੍ਹਾਂ ਅਦਾਲਤ ਵੱਲੋਂ 12/10/2024 ਨੂੰ ਪੁਲਿਸ ਨੂੰ 2 ਦਿਨ ਦਾ ਰਿਮਾਂਡ ਵੀ ਦਿੱਤਾ ਗਿਆ ਸੀ। ਔਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ 'ਚ ਜਿਹੜੇ ਇਸ ਕੰਪਨੀ ਦੇ ਮਾਲਕ ਸਨ ਵਿਜੇ ਰਾਜ ਕਪੂਰੀਆ, ਜੋ ਇਲਜ਼ਾਮ ਲੱਗੇ ਨੇ ਉਹਨਾਂ ਕਿ ਉਹ fake call center ਚਲਾ ਰਹੇ ਸੀ, ਤੇ ਉਹਨਾਂ ਦੇ ਜਿਹੜੇ ਸਬੰਧ ਨੇ ਉਹਨਾਂ ਨੇ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਹੈਗਾ, ਜਿਸ ਤੋਂ ਬਾਅਦ ਧਮਕੀਆਂ ਵੀ ਆਉਣੀਆਂ ਸ਼ੁਰੂ ਹੋ ਚੁੱਕੀਆਂ, ਕਿਉਂਕਿ ਇਹਦੇ ਵਿੱਚ ਉਹਨਾਂ ਲਿਖਿਆ ਸੀ ਕਿ ਪੋਲੀਟੀਸ਼ੀਅਨ ਅਤੇ ਵੱਡੇ ਪੁਲਿਸ ਅਫਸਰਾਂ ਦਾ ਹੱਥ ਆ। ਔਰ ਇਹ ਵੀ ਇਹਦੇ 'ਚ ਬਾਅਦ 'ਚ ਜਿਹੜੇ ਇਲਜ਼ਾਮ ਲੱਗੇ ਸੀ ਕਿ ਇਹਦੇ 'ਚ ਇੰਟਰਨੈਸ਼ਨਲ ਖੇਡ ਆ। ਔਰ ਇਸ ਤੋਂ ਬਾਅਦ ਉਹਨਾਂ ਨੇ ਇੱਕ SIT ਵੀ ਉਸ ਸਮੇਂ ਬਣਦੀ ਹੈਗੀ ਆ। SIT ਤੋਂ ਬਾਅਦ ਇੱਕ SP rank ਦੇ ਅਧਿਕਾਰੀ, ਇੱਕ DSP rank ਦੇ ਅਧਿਕਾਰੀ ਆ ਔਰ ਇੱਕ ਇੰਸਪੈਕਟਰ ਰੈਂਕ ਦੇ ਅਧਿਕਾਰੀ ਸੀ। ਇਹ ਵੀ ਇਲਜ਼ਾਮ ਲਗਾਇਆ ਕਿ ਇੱਕ ਹੋਰ ਪਲਕਦੇਵ ਨਾਮਕ ਇੱਕ ਔਰਤ ਦੀ ਸ਼ਿਕਾਇਤ ਤੇ ਹੀ ਫਿਰ ਇੰਸਪੈਕਟਰ ਦੇ ਖਿਲਾਫ ਵੀ ਮੋਹਾਲੀ ਦੀ ਇੱਕ ਅਦਾਲਤ ਵੱਲੋਂ ਮੁਕੱਦਮਾ ਦਰਜ ਕਰਵਾ ਦਿੱਤਾ ਜਾਂਦਾ। ਹਾਲਾਂਕਿ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਪਲਕ ਦੇਵ ਦਾ ਇਸ ਕੇਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਆ, ਔਰ ਉਸ ਤੋਂ ਬਾਅਦ ਇਹ ਵੀ ਕਿਹਾ ਸੀ ਕਿ ਕਈਆਂ ਦੇ ਇਹਨਾਂ ਦੋਸ਼ੀਆਂ ਵਿੱਚੋਂ ਕਈਆਂ ਦੇ ਜਿਹੜੇ ਜਾਣਕਾਰ ਸੀ, ਉਹਨਾਂ ਦੇ ਅਦਾਲਤ ਦੇ ਕੁਝ ਉੱਚ ਅਧਿਕਾਰੀਆਂ ਦੇ ਨਾਲ ਸੰਬੰਧ ਸੀ, ਕਈਆਂ ਨੂੰ ਇੱਕ ਸਿੰਗਲ ਬੈੱਡ ਦੇ ਵਿੱਚ ਕੋਠੀ ਵੀ ਦਵਾਈ ਗਈ ਸੀ ਤੇ ਇਸੇ ਕਰਕੇ ਉਹ ਇੰਸਪੈਕਟਰ ਜਿਹੜੀ ਆ ਉਹ ਟਾਰਗੇਟ ਹੁੰਦੀ ਰਹੀ ਆ। ਹਾਲਾਂਕਿ ਪਿਛਲੇ ਦਿਨੀ ਇਸ ਜਿਹੜੇ ਦੋਸ਼ੀ ਪਰਿਵਾਰ ਮੰਨੇ ਜਾ ਰਹੇ ਨੇ ਚਿੱਠੀ ਦੇ ਮੁਤਾਬਕ, ਉਹਨਾਂ ਨੇ ਇੱਕ ਚੈਨਲ ਦੇ ਨਾਲ ਇੱਕ ਇੰਟਰਵਿਊ ਕੀਤੀ ਸੀ, ਜਿਹਦੇ 'ਚ ਇੰਸਪੈਕਟਰ ਅਮਨਜੋਤ ਕੌਰ ਤੇ ਹੀ ਇਲਜ਼ਾਮ ਲਗਾਏ ਸੀ ਕਿ ਉਹਦੇ ਘਰ ਕਈ ਤਰ੍ਹਾਂ ਦੀਆਂ ਮਹਿੰਗੀਆਂ ਗੱਡੀਆਂ ਨੇ, ਤਿੰਨ ਚਾਰ ਪਲਾਟ ਨੇ, ਤਿੰਨ ਚਾਰ ਫਲੈਟ ਨੇ, ਇਦਾਂ ਦੇ ਇਲਜ਼ਾਮ ਵੀ ਲਗਾਏ ਸੀ। ਉਸ ਤੋਂ ਬਾਅਦ ਇਹ ਕਾਫੀ ਜਿਹੜੀ ਚਰਚਾ ਹੋਈ ਸੀ, ਕਿਉਂਕਿ ਇੰਸਪੈਕਟਰ ਤੇ ਵੀ ਦੋਸ਼ ਲੱਗ ਗਏ ਸੀ ਜਿਹੜੇ ਕਥਿਤ ਦੋਸ਼ੀ ਆ ਉਹਨਾਂ ਵੱਲੋਂ ਲਗਾਏ ਗਏ ਸੀ। ਹੁਣ ਇਸ ਤੋਂ ਬਾਅਦ ਕਿਉਂਕਿ ਮਸਲਾ ਕਾਫੀ ਹਾਈ ਪ੍ਰੋਫਾਈਲ ਹੋ ਗਿਆ ਸੀ, ਵਿਰੋਧੀ ਧਿਰ ਦੇ ਆਗੂਆਂ ਨੇ ਵੀ ਇਹ ਮਸਲਾ ਬੁਰੀ ਤਰ੍ਹਾਂ ਚੁੱਕ ਲਿਆ ਸੀ, ਸਰਕਾਰ ਕੋਲੋਂ ਜਵਾਬ ਮੰਗਿਆ ਸੀ, ਚਾਹੇ ਉਹਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਣ, ਚਾਹੇ ਉਹਨਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਹੋਣ, ਉਹਨਾਂ ਨੇ ਇਸ ਮਸਲੇ ਦੀ ਜਿਹੜੀ ਨਿਰਪੱਖ ਜਾਂਚ ਦੀ ਮੰਗ ਕੀਤੀ ਸੀ ਕਿ ਜਿਹੜੇ ਦੋਸ਼ੀ ਨੇ ਜਾਂ ਦੋਸ਼ੀਆਂ ਨੂੰ ਬਚਾਉਣ ਵਾਲੇ ਨੇ, ਉਹਨਾਂ ਦੇ ਖਿਲਾਫ ਵੀ ਜਿਹੜੀ ਆ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਇਹ ਵੀ ਇਸ ਤੇ ਇਹ ਵੀ ਮਸਲਾ ਉੱਠਿਆ ਸੀ ਕਿ ਜਿਹੜੀ ਇੰਸਪੈਕਟਰ ਆ, ਜਿਸ ਨੇ ਪੂਰੇ ਮਸਲੇ ਦੀ ਜਿਹੜੀ ਜਾਂਚ ਸਾਰਿਆਂ ਦੇ ਸਾਹਮਣੇ ਲਿਆਂਦੀ ਹੈਗੀ ਆ, ਉਹਨੂੰ ਹੀ ਹੁਣ ਦੋਸ਼ੀ ਬਣਾਇਆ ਜਾ ਰਿਹਾ ਹੈਗਾ। ਜਿਸ ਤੋਂ ਬਾਅਦ ਇਹ ਜਿਹੜੀ ਆ ਚਿੱਠੀ ਆ, ਇਹ ਕਾਫੀ ਵਾਇਰਲ ਹੋਈ ਸੀ। ਉਹਦੇ 'ਚ ਇਹ ਵੀ ਇੰਸਪੈਕਟਰ ਅਮਨਜੋਤ ਲਿਖਦੇ ਨੇ ਕਿ 26/10/2023 ਨੂੰ ਐਸਪੀ Jyoti Yadav ਦੇ ਜ਼ਰੀਏ ਡੀਐਸਪੀ ਡੀ ਗੁਰਸ਼ੇਰ ਸਿੰਘ ਸੰਧੂ ਨੇ ਮੈਨੂੰ ਬੁਲਾਇਆ ਸੀ ਔਰ ਇਹ ਵੀ ਕਿਹਾ ਸੀ ਕਿ ਜਿਹੜੀ ਅਨੰਦਪੁਰ ਸਾਹਿਬ ਵਿਖੇ ਇੱਕ ਪ੍ਰੋਫੈਸਰ ਬਲਜਿੰਦਰ ਕੌਰ ਦਾ ਜਿਹੜੇ ਸੁਸਾਈਡ ਵਾਲੇ ਕੇਸ ਦੇ ਵਿੱਚ ਧੱਕੇ ਨਾਲ ਮੇਰੇ ਕੋਲ ਜਿਹੜੇ ਨੇ ਗੈਰ ਕਾਨੂੰਨੀ ਢੰਗ ਨਾਲ ਉਹ ਫੋਨ ਕਾਲ ਡਿਟੇਲ ਕਢਾਉਣ ਵਾਸਤੇ ਵੀ ਮੇਰੇ ਤੇ ਦਬਾਅ ਪਾਇਆ ਗਿਆ ਸੀ, ਜਿਹੜੀ ਲੇਡੀ ਪ੍ਰੋਫੈਸਰ ਬਲਵਿੰਦਰ ਕੌਰ ਸੀ। ਇਹ ਵੀ ਉਹਨਾਂ ਨੇ ਚਿੱਠੀ ਦੇ ਵਿੱਚ ਲਿਖਿਆ ਸੀ। ਤੇ ਜਿਸ ਤੋਂ ਬਾਅਦ ਉਹ ਆਖਰੀ ਜਿਹੜੀ ਚਿੱਠੀ ਦੇ ਵਿੱਚ ਪੈਰਾ ਲਿਖਿਆ ਜਾਂਦਾ, ਉਹਦੇ 'ਚ ਉਹੀ ਇੰਸਪੈਕਟਰ ਅਮਨਜੋਤ ਕੌਰ ਨੇ ਲਿਖਦੇ ਨੇ ਡੀਜੀਪੀ ਨੂੰ ਲਿਖੀ ਹੋਈ ਚਿੱਠੀ ਦੇ ਮੁਤਾਬਕ ਕਿ ਇਸ ਕੇਸ ਦੀ ਕਿਉਂਕਿ ਹਾਈ ਪ੍ਰੋਫਾਈਲ ਹੈ, ਜਿਹਦੇ 'ਚ ਵੱਡੇ ਪੁਲਿਸ ਅਫਸਰ ਨੇ, ਵੱਡੇ ਪੋਲੀਟੀਸ਼ੀਅਨ ਨੇ, ਤੇ ਇਹਨਾਂ ਦੀ ਜਿਹੜੀ ਜਾਂਚ ਬਿਊਰੋ ਆਫ ਇਨਵੈਸਟੀਗੇਸ਼ਨ ਜਾਂ ਫਿਰ ਸਟੇਟ ਸਾਈਬਰ ਸੈੱਲ ਨੂੰ ਦਿੱਤੀ ਜਾਵੇ। ਤੇ ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਭਖ ਗਿਆ ਸੀ। ਹਾਲਾਂਕਿ ਜਿੱਦਣ ਇਹ ਚਿੱਠੀ ਵਾਇਰਲ ਹੋਈ ਸੀ, ਉਸੇ ਦਿਨ ਹੀ ਹਰਜੋਤ ਸਿੰਘ ਬੈਂਸ ਹੋਣਾਂ ਨੇ ਲਿਖਿਆ ਸੀ ਆਪਣੇ ਟਵਿੱਟਰ ਅਕਾਊਂਟ ਤੇ ਕਿ ਜਿਸ ਇੰਸਪੈਕਟਰ ਨੇ ਮੇਰੇ ਤੇ ਮੇਰੀ ਪਤਨੀ ਤੇ ਦੋਸ਼ ਲਾਏ, ਉਹ ਖੁਦ ਦਾਗੀ ਆ, ਉਹਨਾਂ ਦੇ ਖਿਲਾਫ ਖੁਦ ਮੁਕੱਦਮਾ ਦਰਜ ਹੋਇਆ।
ਮੇਰੀ ਬੇਦਾਗ ਪਤਨੀ ਤੇ ਝੂਠੇ ਇਲਜ਼ਾਮ ਲੱਗੇ ਨੇ, ਮੇਰੇ ਤੇ ਝੂਠੇ ਇਲਜ਼ਾਮ ਲਗਾਏ ਗਏ ਨੇ ਤੇ ਅਸੀਂ ਹਰ ਤਰ੍ਹਾਂ ਦੀ ਜਾਂਚ ਕਰਨ ਨੂੰ ਤਿਆਰ ਹਾਂ, ਅਸੀਂ ਸਵਾਗਤ ਕਰਾਂਗੇ ਔਰ ਇਸ ਦੇ ਖਿਲਾਫ ਕੇਸ ਵੀ ਦਰਜ ਕਰਾਵਾਂਗੇ। ਹੁਣ ਫਿਲਹਾਲ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਨੇ ਇੱਕ 3 ਮੈਂਬਰੀ SIT team ਦਾ ਗਠਨ ਕਰ ਦਿੱਤਾ। ਦੇਖਦੇ ਹਾਂ ਕਿ ਜਾਂਚ ਦੇ ਵਿੱਚ ਕੀ ਕੁਝ ਸਿੱਟਾ ਨਿਕਲ ਕੇ ਬਾਹਰ ਆਉਂਦਾ ਗਾ, ਕਿਹੜੇ ਦੋਸ਼ੀ ਨੇ, ਕਿਹੜੇ ਕਸੂਰਵਾਰ ਨੇ, ਕਿਹੜੇ ਬੇਕਸੂਰਵਾਰ ਨੇ, ਇਹ ਸਾਰਾ ਜਿਹੜਾ ਨਿਤਾਰਾ ਇਹ ਹੋਣਾ ਚਾਹੀਦਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।